Six works left in
ਲਓ ਜੀ, ਇਹ ਵੀ ਇੱਕ ਨਜ਼ਾਰਾ ਆ। ਦੇਖੋ, ਇਹ ਜਿਹੜਾ ਪੂਰੇ ਦਾ ਪੂਰਾ ਹੋਟਲ ਆ ਨਾ, ਜੈਸੇ ਕੀ ਨਾਂ ਹੈ ਹੋਟਲ ਦਾ?
South Hall.
South ਹਾਲ।
South Hall.
ਤੇ ਮੈਂ ਕਹਿੰਦਾ ਵੀ ਇੰਨੀ ਜਗ੍ਹਾ 'ਚ ਛੱਤਿਆ ਹੋਇਆ, ਮੇਰੇ ਖਿਆਲ 'ਚ ਜਿੰਨੇ ਆਪਣੇ ਪੰਜਾਬ ਦੇ ਵੱਡੇ ਪਿੰਡ ਆ ਨਾ, ਹਿਸਾਬ ਲਾ ਲਓ ਵੀ ਸਭ ਤੋਂ ਵੱਡਾ ਪਿੰਡ ਆ ਜਿਹੜਾ ਕੋਈ, ਓਨਾ ਏਰੀਆ ਛੱਤਿਆ ਛੱਤਿਆ ਹੀ ਪਿਆ ਸਾਰਾ, ਹਨਾ। ਤੇ ਵਿੱਚ ਹੀ ਸਾਰਾ ਕੁਛ ਆ, ਇਨਡੋਰ ਹੀ ਸਾਰਾ ਕੁਛ। ਤੇ ਆ ਘੋੜਿਆਂ ਦਾ ਸਿਸਟਮ ਵੀ ਵਿੱਚ ਹੀ ਹੈ, ਆ ਦੇਖੋ, ਹਨਾ। ਤੇ ਮੈਂ ਤੁਹਾਨੂੰ ਘੁਮਾ ਕੇ ਦਿਖਾਵਾਂ,
Now showing
ਇਹ ਕੋਈ ਸ਼ੋਅ ਹੋ ਰਿਹਾ ਇਹਨਾਂ ਦਾ। ਆ ਸਾਰਾ ਸਮਾਨ ਇਹਦੇ ਵਿੱਚ ਵਿੱਚ ਹੈ ਇਹਦੇ, ਹਨਾ। ਤੇ ਘੋੜਿਆਂ ਦਾ ਸਮਾਨ ਸਾਰਾ, ਹਨਾ, ਜਿੱਦਾਂ ਜਿੱਦਾਂ ਵੀ ਕੋਈ ਕਿਸੇ ਨੇ ਲੈਣਾ, ਕੋਈ ਘੋੜਿਆਂ ਦਾ ਸ਼ੌਕੀਨ ਆ। ਆਹ ਕੈਬੋਏ ਘੋੜਿਆਂ ਦੀਆਂ ਟੋਪੀਆਂ ਆ, ਆਹ ਸ਼ਰਟਾਂ ਆ, ਹਨਾ। ਬਹੁਤ ਏਰੀਏ ਦੇ ਵਿੱਚ ਇਹ ਹੈਗਾ। ਆਹ ਸਾਰੇ ਘੋੜਿਆਂ ਦਾ ਸਿਸਟਮ ਮੈਂ ਉੱਤੋਂ ਦੀ ਘੁਮਾ ਕੇ ਦਿਖਾ ਦੇਵਾਂ ਸਾਰਾ ਤੁਹਾਨੂੰ। ਹਾਂਜੀ, ਸੋ ਇਹ ਬੜਾ ਜ਼ਬਰਦਸਤ ਕੰਮ ਕੀਤਾ। ਹਾਂਜੀ, ਸਾਰਾ ਦੇਖੋ, ਹਨਾ, ਸਭ ਸ਼ੌਪ ਆ ਲੱਗ ਇਹ। ਆਹ ਦੇਖ ਬੈਠੀ ਬੀਬੀ ਆ ਇੱਧਰ ਆ, ਇੱਕ ਉੱਧਰ ਵੀ ਗਰਾਊਂਡ ਆ ਮੇਰੇ ਖਿਆਲ 'ਚ। ਪਰ ਦੇਖੋ ਅਜਬ ਨਜ਼ਾਰਾ ਵੈਗਸ ਦਾ। ਹਾਂਜੀ, ਮੈਂ ਕਿਹਾ ਵੀ ਦਿਖਾ ਦਈਏ ਮਾੜਾ ਜਿਹਾ ਤੇ ਵਾਪਸ ਤੁਹਾਨੂੰ ਲੈ ਚੱਲੀਏ ਉੱਥੇ ਹੀ ਜਿੱਥੇ ਘੋੜਿਆਂ ਦੀ ਦੌੜ ਹੋ ਰਹੀ ਹੈ। ਆਹ ਸਭ ਇਹਨਾਂ ਦੇ ਸਮਾਨ ਆ ਵੇਚਣ ਵਾਸਤੇ। ਹਾਂਜੀ, ਆਹ ਸ਼ੂਜ਼ ਦੇਖੋ, ਬਾ ਕਮਾਲ ਸ਼ੂਜ਼। ਹਾਂਜੀ, ਕੈਬੋਏ ਸ਼ੂਜ਼ ਆ, ਦੇਖੋ ਕਿਆ ਡਿਜ਼ਾਈਨ। ਜਿਹੜੇ ਘੋੜਸਵਾਰੀ ਕਰਦੇ ਉਹ ਇਹ ਚੀਜ਼ਾਂ ਵਰਤਦੇ ਆ। ਹਾਂਜੀ, ਸੋ ਸਮਾਨ ਲੱਗਾ ਹੋਇਆ। ਹਾਂਜੀ, ਇੱਧਰੋਂ ਨਿਕਲ ਕੇ ਆਏ ਹਾਂ ਅਸੀਂ, ਆਹ ਹਾਲ ਇੱਧਰ ਮੀਟਿੰਗ ਸੀਗੀ ਜਿਸ ਵਾਸਤੇ ਅਸੀਂ ਆਏ ਹੋਏ ਹਾਂ। ਆਹ ਤਸਵੀਰਾਂ ਘੋੜਿਆਂ ਦੀਆਂ ਦੇਖੋ, ਕਿਆ ਗਜ਼ਬ ਦੀ ਤਸਵੀਰ ਹੈ ਜੋ ਪਲੇ ਕਰਦੇ ਆ ਇਹ। ਹਾਂਜੀ, ਆਹ ਦੇਖੋ, ਆਹ ਹੋ ਗਈਆਂ ਘੋੜਿਆਂ ਦੀਆਂ ਤਸਵੀਰਾਂ। ਹਾਂਜੀ,
I've, I've traveled all over the place. Yeah. Yeah.
ਦੇਖੋ ਸੀਨਰੀਆਂ ਸਭ ਘੋੜਿਆਂ ਦੀਆਂ।
I've been all over. Yeah, it's
Thank you, Jill.
Very nice. ਲਓ ਜੀ, ਦੇਖੋ, Enjoy ਕਰੋ
Please get ready. Here in the full.
ਘੋੜੇ।
Five works left in this class.
ਆਪਣੀ ਸਮਝ ਤੋਂ ਬਾਹਰ ਆ ਕਹਾਣੀ ਵੀ ਕੀ ਕਰਦੇ ਆ, ਕੀ ਨਹੀਂ ਕਰਦੇ, ਬਟ ਇਹ ਜੋ ਵੀ ਇਹ ਕੋਈ ਗੇਮ ਹੈ ਇਹਨਾਂ ਦੀ, ਗੇਮ ਖੇਡਦੇ ਆ, ਘੋੜਿਆਂ ਦੇ ਨਾਲ ਕਰਦੇ ਆ। ਇਸ ਕਰਕੇ ਮੈਂ ਕਿਹਾ ਇਹ ਇੱਕ ਚੀਜ਼ ਬਣਾ ਕੇ ਦਿਖਾਈ ਜਾਵੇ। ਹਾਂਜੀ, ਸੋ ਲਓ ਜੀ, ਕਰੋ ਦੋ ਮਿੰਟ ਇੰਜੋਏ। ਤੇ ਇਹ ਘੋੜੇ ਆ। ਹਾਂਜੀ, ਤੇ ਉਧਰਲੇ ਪਾਸੇ ਦੂਜੀ ਸਾਈਡ ਤੇ ਵੀ ਘੋੜੇ ਆ। ਇਹ ਹੁਣ ਪਤਾ ਨਹੀਂ ਕੀ ਸਿਸਟਮ ਹੈ। ਇਹ ਆਹ ਦੇਖੋ, ਇਹ ਬੱਚੇ ਆ ਛੋਟੇ ਛੋਟੇ ਖੜੇ ਕੀਤੇ ਹੋਏ। ਇਹ ਪਤਾ ਨਹੀਂ ਇਹਦਾ ਕੀ ਕਰਦੇ ਆ, ਕੀ ਹਿਸਾਬ ਕਿਤਾਬ ਹੁੰਦਾ ਆ, ਬਟ ਦੇਖਦੇ ਆ ਕੀ ਗੱਲਬਾਤ ਹੈ, ਕੀ ਸਿਸਟਮ ਹੈ ਇਹਨਾਂ ਦਾ। ਉੱਤੇ ਸਕਰੀਨ ਲੱਗੀ ਹੋਈ ਆ। ਇਹ ਕੋਈ ਸ਼ੋਅ ਸ਼ਾ ਇਹਨਾਂ ਦੇ ਹੁੰਦੇ ਹੋਣਗੇ ਜਿਹੜੇ ਇਹ ਕਰਦੇ ਆ। ਹਾਂਜੀ,
Now showing eleventh in the draw, Smooth as Mercedes, owned by Matt Gaines Cutting Horses L P, shown by Tara Gaines.
ਹੋਰ ਦਿਖਾਈਏ ਤੁਹਾਨੂੰ। ਆਹ ਦੇਖੋ, ਦੇਖੀਏ ਨਾ ਨਵੀਂ ਚੀਜ਼। ਇਹ ਚੀਜ਼ਾਂ ਜੀ ਨਹੀਂ ਦੇਖੀਆਂ ਹੋਣੀਆਂ ਤੁਸੀਂ ਕਿਤੇ। ਸੋ ਮੈਂ ਕਿਹਾ ਚਲੋ ਇਹ ਉਹ ਦੇਖੋ ਗੇਮ ਹੁਣ ਉਹ ਆ ਗਈ। ਕੀ ਗੇਮ ਆ ਨਾ, ਬੱਚੇ ਨੂੰ ਛੱਡਿਆ ਜਾਂ ਕਿੱਦਾਂ ਕੀ ਆ। ਉਹਨੇ ਘੋੜੇ ਨੇ ਘੇਰਨਾ ਇਹਨੂੰ, ਘੇਰਦਾ ਇਹਨੂੰ, ਹੈ ਨਾ। ਸੋ ਮੈਂ ਉਧਰ ਨੇੜੇ ਜਾ ਕੇ ਇਹਨੂੰ ਕੈਚ ਕਰਦਾ। ਲਓ ਜੀ, ਇੱਥੋਂ ਦੇਖਦੇ ਹਾਂ। ਇਹ ਇਹ ਵੀ ਗੇਮ ਆ, ਦੇਖ ਲਓ, ਇਹ ਸਿਖਾਏ ਹੁੰਦੇ ਕਿੱਦਾਂ ਕੀ ਹਿਸਾਬ ਕਿਤਾਬ ਆ। ਇਹਨੇ ਨਿਕਲ ਕੇ ਜਾਣਾ, ਆਪਣੇ ਝੁੰਡ 'ਚ ਰਲਣਾ ਆ, ਪਰ ਉਹ ਘੋੜੇ ਨੇ ਉਹਨੂੰ ਜਾਣ ਨਹੀਂ ਦੇਣਾ। I think so ਕੋਈ ਗੇਮ ਹੈ ਇਹ। ਇਹਨਾਂ ਦੀ ਕੋਈ ਟਾਈਮਿੰਗ ਹੁੰਦੀ ਹੋਗੀ ਕਿੰਨਾ ਚਿਰ ਰੋਕਣਾ ਇਹਨੂੰ, ਸੋ ਉਹਦੇ ਅਕੋਰਡਿੰਗ ਆ। ਉਹ ਹੁਣ ਮੇਰੇ ਖਿਆਲ ਟਾਈਮ ਓਵਰ ਹੋ ਗਿਆ, ਸੋ ਉਹਨੂੰ ਜਾਣ ਦੇ ਦਿੱਤਾ ਆ। ਹੁਣ ਅਗਲਾ ਆ ਗਿਆ, ਹੁਣ ਇਹ ਆ।
ਲੱਗਦਾ ਬੈਲ ਵੱਜ ਗਈ, ਟਾਈਮ ਓਵਰ ਹੋ ਗਿਆ।
Thank you, Tara.
ਸੋ ਇਹ ਸਾਰੇ ਖਲੋਤੇ ਹੋਏ ਆ ਇੱਥੇ, ਆਹ ਖਲੋਤੇ ਹੋਏ ਆ ਸਾਰੇ, ਇਹ ਵੈਰੀ ਵੈਰੀ ਜਾਂਦੇ ਆ ਜੀ।
Score for Smooth as Mercedes and Tara Gaines is a seventy-two. Next up, twelve in the dot, Miracle Man and Troy Correal, Alone Time and Captain Whitby is Ready.
ਇੱਕ ਅਲੱਗ ਬਲੌਗ ਬਣ ਗਿਆ ਅੱਜ ਤੁਹਾਡੇ ਵਾਸਤੇ, ਤੁਹਾਨੂੰ ਪਾ ਕੇ ਦਿਖਾਵਾਂਗੇ।
What Happens Now and Julie Clark, You're in the Hole.
ਹੁਣ ਮੈਨੂੰ ਲੱਗਦਾ ਅਗਲੀ ਟੀਮ ਆਏਗੀ ਇਹਦੇ ਵਿੱਚ। ਇਹ ਆ ਆ ਦੇਖੋ, ਆ ਵਾਪਸ ਆ ਗਏ ਇੱਧਰ ਨੂੰ ਨਿਕਲ ਕੇ। ਉਹ ਹੁਣ ਦੋ ਜਣਿਆਂ ਦੀ ਟੀਮ ਹੈ ਕਿ ਚਾਰਾਂ ਦੀ ਹੈ। ਇਹ ਅਗਲੀ ਟੀਮ ਆਈ ਹੈ। ਇਹ ਹੁਣ ਦੇਖੋ ਕਿੱਦਾਂ ਕਰਦੇ ਆ, ਆਪਾਂ ਦਿਖਾਉਂਦੇ ਆ ਤੁਹਾਨੂੰ। ਠੀਕ ਹੈ ਜੀ, ਇੱਕ ਮਿੰਟ। ਲਓ ਜੀ, ਆ ਸ਼ੁਰੂ ਹੋ ਗਿਆ। ਉਹਨਾਂ ਨੇ ਚੁਣ ਲਿਆ ਇੱਕ, ਦੋ ਆਏ ਸੀ, ਇੱਕ ਚਲਾ ਗਿਆ। ਇਹ ਕੋਈ ਗੇਮ ਆ। ਚਲੋ ਜੀ, ਟਾਈਮਿੰਗ ਹੋ ਗਈ, ਉਹਨਾਂ ਰੋਕ ਲਿਆ ਜਿੰਨਾ ਚਿਰ ਰੋਕਣਾ ਸੀ। ਹੁਣ ਮੈਨੂੰ ਲੱਗਦਾ ਹੋਰ ਕੱਢਣਗੇ। ਉਹ ਆ ਗਿਆ ਹੁਣ ਇੱਕ ਹੋਰ। ਮੈਨੂੰ ਲੱਗਦਾ ਇਹ ਝੁੰਡ ਆ ਇਹਨਾਂ ਚੋਂ, ਦੇਖੋ ਜਾਂ ਕਿੱਦਾਂ ਕੀ ਹਿਸਾਬ ਕਿਤਾਬ ਹੁੰਦੀ ਹੈ। ਮੈਨੂੰ ਲੱਗਦਾ ਹਾਂ ਇੱਦਾਂ ਹੈ ਸਿਸਟਮ। ਇੱਕ ਨੂੰ ਰੋਕਣਾ ਆ ਇਹਨੂੰ, ਇਹਨੇ ਜਾਣ ਦੀ ਕੋਸ਼ਿਸ਼ ਕਰਨੀ ਉੱਧਰ, ਪਰ ਇਹਨਾਂ ਨੇ ਘੋੜੇ ਨੇ ਉਹਨੂੰ ਜਾਣ ਨਹੀਂ ਦੇਣਾ ਹੈਗਾ ਉੱਧਰ। ਸੋ ਤੁਹਾਨੂੰ ਕਿੱਦਾਂ ਦੀ ਲੱਗੀ ਇਹ ਗੇਮ? ਅਮਰੀਕਨ ਗੇਮ ਹੈ ਜੀ, ਬਾਹਰ ਦੀ ਹੈ, ਇੰਡੀਆ ਦੇ ਵਿੱਚ ਨਹੀਂ ਕੋਈ ਇੱਦਾਂ ਦੀ ਆਉਂਦੀ। ਤੇ ਠੀਕ ਹੈ ਜੀ, ਓਕੇ ਹੋ ਗਿਆ ਜੀ। ਫਿਰ ਦੱਸਿਓ ਕਿੱਦਾਂ ਦੀ ਲੱਗੀ ਗੇਮ ਤੁਹਾਨੂੰ।